ਸੋ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕੀਤਾ ਜਾਂਦਾ ਤੁਹਾਡੇ ਆਪਣੇ YouTube channel Kt knowledge ਤੇ। ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਜਮਾਤ ਅੱਠਵੀਂ ਦੇ ਲਈ ਵਿਸ਼ਾ ਇੰਗਲਿਸ਼ ਦਾ ਪੇਪਰ, ਸਤੰਬਰ ਪੇਪਰ ਹੈਗਾ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੇਪਰ, ਜਿਸ ਦਾ ਆਪਾਂ ਨੂੰ ਸਮਾਂ ਆਪਣੇ ਕੋਲ ਹੈਗਾ। ਸੋ ਸਮਾਂ ਇੱਥੇ ਤਿੰਨ ਘੰਟੇ ਹੋਊਗਾ ਤੇ ਮਿਨੀਮਮ ਮਾਰਕਸ ਅੱਸੀ ਨੇ। ਸੈਕਸ਼ਨ ਏ ਆ ਸਭ ਤੋਂ ਪਹਿਲਾਂ ਰੀਡਿੰਗ ਕੰਪਰੀਹੈਂਸ਼ਨ, ਜਿਸ ਦੇ ਵਿੱਚੋਂ ਤੁਹਾਨੂੰ ਪੰਦਰਾਂ ਮਾਰਕਸ ਮਿਲਣਗੇ। ਸੋ ਤਿੰਨ ਪੈਸੇਜ ਆਉਣਗੇ। ਸੋ ਤਿੰਨੇ ਪੈਸੇਜ ਆਪਾਂ ਹੁਣ ਹੱਲ ਕਰਦੇ ਆਂਗੇ। ਜਿਵੇਂ ਸਭ ਤੋਂ ਪਹਿਲਾਂ, ਜੇਕਰ ਕਿਸੇ ਨੂੰ ਸੋਲਿਊਸ਼ਨ ਪੀਡੀਐਫ ਚਾਹੀਦੀ ਕਿਸੇ ਸਟੂਡੈਂਟ ਨੂੰ, ਤਾਂ ਉਹ WhatsApp channel ਤੇ ਜੁਆਇਨ ਹੋ ਸਕਦਾ ਹੈਗਾ। WhatsApp channel ਤੇ ਉਹਦਾ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈਗਾ WhatsApp channel ਦਾ, ਉੱਥੇ ਜਾ ਕੇ ਤੁਸੀਂ ਸੋਲਿਊਸ਼ਨ ਪੀਡੀਐਫ ਡਾਊਨਲੋਡ ਕਰ ਸਕਦੇ ਹੋਗੇ। ਸੋ ਸਭ ਤੋਂ ਪਹਿਲਾਂ ਆਊਗਾ read the passage and answer that follow the question. ਸਭ ਤੋਂ ਪਹਿਲਾਂ ਤੁਸੀਂ ਆਹ ਪੈਸੇਜ ਪੜ੍ਹਨਾ ਗਾ। ਸੋ ਪੈਸੇਜ ਪੜ੍ਹਨ ਦੇ ਬਾਅਦ ਚੋਂ ਇਸ ਦੇ ਜਿਹੜੇ ਕੁਐਸਚਨ ਨੇ, ਇਹਨਾਂ ਦਾ ਆਨਸਰ ਕਰਨਾ, ਜਿਵੇਂ where is the Valley of Flower located? Second ਹੈ dash is the base camp for the trek to the Valley of Flowers. ਸੋ ਹੁਣ ਇਹਨਾਂ ਦੇ ਆਨਸਰ ਕਰਦੇ ਹਾਂ, ਜਿਵੇਂ ਸੋਲਿਊਸ਼ਨ ਕਰਦੇ ਹਾਂ। ਜਿਵੇਂ ਸਭ ਤੋਂ ਪਹਿਲਾ ਕੁਐਸਚਨ ਸੀਗਾ, where is the Valley of Flower located? ਸੋ ਇਹਦੀ ਏ ਆਪਸ਼ਨ ਇਸ ਦਾ ਰਾਈਟ ਆਨਸਰ ਆਊਗਾ, in Uttarakhand at an altitude of three sixteen meters above sea level. Valley Flower Uttarakhand ਵਿੱਚ ਸਥਿਤ ਹੈ। ਇਹ ਸਮੁੰਦਰ ਪੱਧਰ ਤੋਂ ਛੱਤੀ ਸੌ ਮੀਟਰ ਉਚਾਈ ਤੇ ਹੈ। ਸੋ ਇਹ ਇਸ ਦੀ ਪੰਜਾਬੀ ਚ ਐਕਸਪਲੇਨ ਵੀ ਕਰਿਆ ਹੋਇਆ ਹੈਗਾ। ਤੇ ਨੈਕਸਟ ਹੈ dash is the base camp for the trek to the Valley of Flowers. ਸੋ ਆ ਜਾਊਗਾ ਗੰਗਰੀਆ। ਵੈਲੀ ਆਫ ਫਲਾਵਰ ਵਿੱਚ ਰਹਿਣ ਦੀ ਇਜਾਜ਼ਤ ਨਹੀਂ, ਇਸ ਲਈ ਗੰਗਰੀਆ ਬੇਸ ਕੈਂਪ ਹੈ ਜਿੱਥੇ ਲੋਕ ਰੁਕਦੇ ਹਨ ਤੇ ਟਰੈਕਿੰਗ ਸ਼ੁਰੂ ਕਰਦੇ ਹਨ। ਸੋ ਇਸ ਦੀ ਪੰਜਾਬੀ ਵੀ ਦੱਸੀ ਹੋਈ ਹੈ। ਸੋ ਇਹਦਾ ਬੀ ਆਪਸ਼ਨ ਰਾਈਟ ਆਨਸਰ ਆਊਗਾ। ਪਹਿਲੇ ਦਾ ਏ ਆਪਸ਼ਨ ਰਾਈਟ, ਦੂਸਰੇ ਦਾ ਆਊਗਾ ਬੀ ਆਪਸ਼ਨ। ਤੇ ਥਰਡ ਹੈ name some flowers found in the valley. So D option ਆਊਗਾ right, Brahm Kamal, the blue poppy and the cobra lily. ਸੋ ਇਹ ਤਿੰਨ ਫਲਾਵਰ ਹਨ, Brahm Kamal, blue poppy and cobra lily, ਇਸ ਘਾਟੀ ਵਿੱਚ ਖਿਲਦੇ ਹਨ। ਸੋ ਇੱਥੇ ਪੁੱਛਿਆ ਗਿਆ ਕਿਹੜੇ ਕਿਹੜੇ ਫਲਾਵਰ ਖਿਲਦੇ ਨੇਗੇ। ਸੋ ਇਸ ਦਾ ਡੀ ਆਪਸ਼ਨ ਇਸ ਦਾ ਰਾਈਟ ਆਨਸਰ ਆਊਗਾ, ਲਾਸਟ ਆਪਸ਼ਨ ਜੋ। ਅੱਗੇ ਨੈਕਸਟ ਹੈ which is the best time to visit the palace? ਸੋ ਕਿਹੜਾ ਟਾਈਮ ਬੈਸਟ ਹੈਗਾ ਇੱਥੇ ਪੈਲੇਸ 'ਚ ਵਿਜ਼ਿਟ ਕਰਨ ਦਾ? ਸੋ ਆਜੂ ਏ ਆਪਸ਼ਨ, ਜੂਨ, ਜੁਲਾਈ, ਅਗਸਤ। ਵੈਲੀ ਇੱਕ ਜੂਨ ਨੂੰ ਖੁੱਲ੍ਹਦੀ ਹੈ। ਜੁਲਾਈ ਵਿੱਚ ਸਾਰੇ ਫੁੱਲ ਪੂਰੀ ਤਰ੍ਹਾਂ ਖਿਲਦੇ ਹਨ ਤੇ ਅਗਸਤ ਦੇ ਵਿਚਕਾਰ ਇਹ ਵਿਚਕਾਰ ਤੱਕ ਇਹ ਘਾਟੀ ਸਭ ਤੋਂ ਰੰਗੀਨ ਹੁੰਦੀ ਹੈ। ਇਹ ਬਿਹਤਰ ਸਮਾਂ ਹੈ ਜਾਣ ਲਈ।
ਸੋ ਉੱਤਰਾਖੰਡ ਦੀ ਇਹ ਵੈਲੀ ਹੈਗੀ ਫਲਾਵਰ ਲੋਕੇਟਡ ਦੀ। ਅੱਗੇ, when is the valley closed for the public? So C option, when snowfall starts in October. Valley October ਵਿੱਚ ਬਰਫ਼ਬਾਰੀ ਦੀ ਸ਼ੁਰੂਆਤ ਤੇ ਆਮ ਲੋਕਾਂ ਲਈ ਬੰਦ ਕਰ ਦਿੱਤੀ ਜਾਂਦੀ ਹੈ। ਸੋ ਐਂ ਪੁੱਛਿਆ ਕਦੋਂ ਬੰਦ ਕਰ ਦਿੱਤੀ ਜਾਂਦੀ ਹੈ। ਸੋ ਇੱਥੇ last C option is the right answer, when snowfall starts in October. ਇਹਦਾ ਜੂਨ, ਜੁਲਾਈ, ਅਗਸਤ, ਏ ਆਪਸ਼ਨ ਰਾਈਟ ਹੈ। ਸੋ ਪਹਿਲਾ ਪੈਸੇਜ ਆਪਣਾ ਕੰਪਲੀਟ ਹੋ ਚੁੱਕਿਆ ਹੈਗਾ। ਸੋ ਨੈਕਸਟ ਕਰਦੇ ਹਾਂ ਹੁਣ poster. Study the given poster and answer that question that follow. ਸੋ ਪੰਜ ਕੁਐਸਚਨ ਨੇ। ਆ ਪੋਸਟਰ ਹੈਗਾ, bring light in the dark world of the blind, so donate your eyes. ਪਹਿਲਾਂ, what is the theme of the poster? ਇਸ ਦਾ ਥੀਮ ਕੀ ਹੈ ਪੋਸਟਰ ਦਾ? ਸੋ ਆਈਸ ਡੋਨੇਸ਼ਨ ਆਊਗਾ ਇਸ ਦਾ। A option is the right answer. ਅੱਖਾਂ ਦੇ ਦਾਨ ਬਾਰੇ ਸਿਰਲੇਖ ਡੋਨੇਟ your eyes ਅਤੇ bring light in the dark world of ਇਸ ਦੀ ਪੁਸ਼ਟੀ ਕਰਦਾ। ਤੇ ਨੈਕਸਟ ਆ ਜਾਊਗਾ। ਸੋ ਪਹਿਲੇ ਦਾ ਏ ਆਪਸ਼ਨ ਰਾਈਟ ਹੈਗਾ। ਸੈਕਿੰਡ ਆਊ, how can donate eyes? Only man, only womens, any more ਜਾਂ ਨੋ ਵਨ। ਸੋ ਇੱਥੇ ਦਿੱਤਾ ਹੋਊਗਾ anyone can do not donate eyes. So anyone, ਕੋਈ ਵੀ ਕਰ ਸਕਦਾ, ਮਤਲਬ ਕੋਈ ਵੀ ਵਿਅਕਤੀ ਅੱਖਾਂ ਦਾਨ ਕਰ ਸਕਦਾ, ਜਿਹੜਾ ਵੀ ਇੱਛਾ ਰੱਖਦਾ ਹੈ ਦਾਨ ਕਰ ਸਕਦਾ ਹੈ, anyone. So C option is the right answer ਹੈਗਾ C. The given poster has been issued by National Program of Control of Blindness. So A option is the right answer. Directorate General of Health Service ਵੱਲੋਂ National Programme of Control of Blindness ਦੇ ਤਹਿਤ ਜਾਰੀ ਕੀਤਾ ਗਿਆ ਹੈ ਪੋਸਟਰ, ਮਤਲਬ ਕਿਹਦੇ ਦੁਆਰਾ ਹੀ ਜਾਰੀ ਕੀਤਾ ਗਿਆ। ਨੈਕਸਟ ਹੈਗਾ fourth question, after taking pledge and obtaining the consent of the family, one should inform the nearest National Bank, Eye Bank. So C option is the right answer ਹੈ। ਪੋਸਟਰ ਅਨੁਸਾਰ ਜਦੋਂ ਤੁਸੀਂ ਅੱਖਾਂ ਦਾਨ ਕਰਨ ਦੀ ਕਸਮ ਖਾ ਲੈਂਦੇ ਹੋ ਤਾਂ ਨੇੜਲੇ I bank ਨੂੰ ਜਾਣਕਾਰੀ ਦੇਣੀ ਚਾਹੀਦੀ ਹੈ। So C option is the right answer ਹੈਗਾ ਫੋਰਥ ਦਾ। ਤੇ ਨੈਕਸਟ ਹੈ ਜਿਹੜਾ, how can corneal blindness be cured? ਸੋ ਇਹਦਾ ਫਿਫਥ ਦਾ ਆਊਗਾ by corneal grafting from the donated eyes. Poster ਵਿੱਚ ਲਿਖਿਆ ਗਿਆ ਹੈ ਕਿ ਕੋਰਨੀਅਲ ਬਲਾਈਂਡਨੈਸ, ਨੇਤਰ ਕੋਰਨੀਆ ਸੰਬੰਧੀ ਅੰਧਤਾ, ਸਿਰਫ ਦਾਨ ਕੀਤੀਆਂ ਅੱਖਾਂ ਨਾਲ ਕੋਰਨੀਆ ਗ੍ਰਾਫਟਿੰਗ ਠੀਕ ਰਾਹੀਂ ਠੀਕ ਹੋ ਸਕਦੀ ਹੈ। ਸੋ ਇਹ ਫਿਫਥ ਦਾ ਆਊਗਾ ਬੀ, ਏ ਆਪਸ਼ਨ ਰਾਈਟ ਹੈਗਾ ਫਿਫਥ ਦਾ ਵੀ। ਸੋ ਇਸ ਦਾ ਵੀ ਏ ਆਪਸ਼ਨ ਰਾਈਟ ਆ। ਸੋ ਨੈਕਸਟ ਜਿਹੜਾ ਇੱਕ ਹੋਰ ਹੈਗਾ, read the given conversation conversation ਹੈਗੀ and answer the four question that follow. ਸੋ ਹੁਣ ਇੱਕ ਕਨਵਰਸੇਸ਼ਨ ਦਿੱਤੀ ਹੋਈ ਆ, ਸੋ ਫਾਦਰ ਤੇ ਰਾਘਵ ਦੀ। ਸੋ ਇਹਦੇ ਹੁਣ ਆਪਾਂ ਕੁਐਸਚਨ ਕਰਦੇ ਹਾਂ। ਸੋ ਸੋਲਿਊਸ਼ਨ ਪੀਡੀਐਫ ਆਪਾਂ WhatsApp ਤੇ ਅਪਲੋਡ ਕੀਤੀ ਹੋਈ ਹੈਗੀ, ਸੋ ਉੱਥੇ ਡਾਊਨਲੋਡ ਕਰ ਸਕਦੇ ਹੋ ਤੁਸੀਂ ਜਾ ਕੇ।
ਜਿਵੇਂ ਫਸਟ question, the conversation is between father and son. So C option is the right ਹੈ। ਫਾਦਰ ਐਂਡ ਸਨ ਮਤਲਬ ਪੁੱਤਰ ਅਤੇ ਪਿਤਾ ਦੇ ਦਰਮਿਆਨ ਹੋਈ ਹੈ, ਦੋਨਾਂ ਦੇ ਵਿਚਕਾਰ। How has failed in the examination? Raghav. So A option is the right answer. ਪਿਤਾ ਨੇ ਰਾਘਵ ਨੂੰ ਕਿਹਾ, "I am sorry to hear you be failed." ਇਸ ਤੋਂ ਸਾਫ਼ ਹੈ ਕਿ ਰਾਘਵ ਫੇਲ ਹੋ ਗਿਆ ਸੀ। ਤੇ ਨੈਕਸਟ ਹੈਗਾ, How is of the opinion that nothing happens by chance? Father. So C option is the right answer ਹੈਗਾ, ਫਾਦਰ। ਪਿਤਾ ਨੇ ਕਿਹਾ, "You studied enough science to know that nothing happens by chance." ਇਸ ਲਈ ਇਹ ਰਾਏ ਪਿਤਾ ਦੀ ਹੈ। ਤੇ ਨੈਕਸਟ ਥਰਡ ਚ ਫਾਦਰ ਆ ਜਾਊਗਾ। Good fortune fortune is the result of hard work. So B ਆ ਜੂ ਇਸਦਾ ਆਪਸ਼ਨ। ਪਿਤਾ ਨੇ ਕਿਹਾ, ਲੱਕੀ ਲੋਕ ਉਹ ਹੁੰਦੇ ਹਨ ਜੋ ਮਿਹਨਤ ਕਰਦੇ ਹਨ। ਇਸ ਲਈ ਚੰਗੀ ਕਿਸਮਤ ਮਿਹਨਤ ਦਾ ਨਤੀਜਾ ਹੁੰਦੀ ਹੈ। So B option is the right answer ਆਊਗਾ, ਹਾਰਡ ਵਰਕ। ਤੇ fifth question, according to the father, why had Raghav failed? He wa he had not worked hard. So D option is the right answer ਆਊਗਾ, he had not worked hard. ਪਿਤਾ ਨੇ ਰਾਘਵ ਨੂੰ ਆਖਿਆ, ਜੋ ਵਿਅਕਤੀ ਫੇਲ ਹੁੰਦੇ ਹਨ ਉਹ ਆਲਸੀ ਜਾਂ ਮੂਰਖ ਹੁੰਦੇ ਹਨ, ਜਿਸ ਦਾ ਮਤਲਬ ਹੈ ਕਿ ਰਾਘਵ ਨੇ ਮਿਹਨਤ ਨਹੀਂ ਕੀਤੀ। ਸੋ ਨੈਕਸਟ ਕਰਦੇ ਆਪਾਂ ਸੈਕਸ਼ਨ ਬੀ ਲਿਟਰੇਚਰ ਚੋਂ, ਪੱਚੀ ਮਾਰਕਸ ਦਾ ਇਹ ਸਾਰਾ। ਸਭ ਤੋਂ ਪਹਿਲਾਂ answer any three questions. ਸੋ ਇੱਥੇ ਕੋਈ ਵੀ ਆਪਾਂ ਕੁਐਸਚਨ ਕਰ ਸਕਦੇ ਹਾਂ ਤਿੰਨ। ਸੋ ਆਪਸ਼ਨਲ ਆ, ਇੱਥੇ ਪੰਜ ਕੁਐਸਚਨ ਨੇ, ਕੋਈ ਤਿੰਨ ਕਰਨੇ ਨੇ। ਜਿਵੇਂ ਸਭ ਤੋਂ ਪਹਿਲਾ ਕੁਐਸਚਨ ਇੱਧਰ ਦਿੱਤਾ ਹੋਏਗਾ, What was the narrator obsessed with? ਜਿਵੇਂ ਪਹਿਲਾ ਕੁਐਸਚਨ ਹੀ ਆ, ਇੱਧਰ ਸੇਮ ਨੇ, ਆਹੀ ਕੁਐਸਚਨ ਉੱਧਰ ਨੇ, ਇੱਧਰ ਵੀ ਉਹੀ ਨੇ। ਸੋ ਹੁਣ ਆਪਾਂ ਇੱਧਰੋਂ ਹੀ ਕਰਾਂਗੇ ਥੋੜ੍ਹੇ ਜਿਹੇ question. The narrator was obsessed with money and was always thinking about saving or earning more. ਲੇਖਕ ਕਿਸ ਚੀਜ਼ ਦਾ ਭੂਤਿਆ ਹੋਇਆ ਸੀ? ਲੇਖਕ ਪੈਸੇ ਦੇ ਭੂਤ ਵਿੱਚ ਸੀ ਅਤੇ ਹਮੇਸ਼ਾ ਪੈਸਾ ਬਚਾਉਣ ਜਾਂ ਕਮਾਉਣ ਦੇ ਵਿੱਚ ਸੋਚ ਵਿੱਚ ਰਹਿੰਦਾ ਸੀ। ਤੇ next question second, what did the mother drop along the way? ਮਾਂ ਨੇ ਰਸਤੇ ਵਿੱਚ ਕੀ ਸੁੱਟਿਆ ਸੀ? The mother dropped shell small twigs on the way to mark the path. ਮਾਂ ਨੇ ਰਸਤੇ ਵਿੱਚ ਛੋਟੀਆਂ ਟਾਹਣੀਆਂ ਸੁੱਟੀਆਂ ਤਾਂ ਜੋ ਵਾਪਸੀ ਦਾ ਰਸਤਾ ਪਤਾ ਲੱਗ ਸਕੇ। ਤੇ ਨੈਕਸਟ ਹੈ ਥਰਡ ਕੁਐਸਚਨ। ਸੋ ਤਿੰਨ ਕੁਐਸਚਨ ਹੀ ਕਰਾਂਗੇ ਆਪਾਂ। Where did the farmer hide his mother? ਕਿਸਾਨ ਨੇ ਆਪਣੀ ਮਾਂ ਨੂੰ ਕਿੱਥੇ ਲੁਕੋਇਆ? The farmer the farmer hid his mother in a secret room beneath the kitchen floor. ਕਿਸਾਨ ਨੇ ਆਪਣੀ ਮਾਂ ਨੂੰ ਰਸੋਈ ਦੇ ਫਰਸ਼ ਹੇਠਾਂ ਇੱਕ ਗੁਪਤ ਕੋਠੜੀ ਵਿੱਚ ਲੁਕਾ ਦਿਆ। ਸੋ ਇਸ ਦਾ ਆਨਸਰ ਹੈਗਾ। ਤੇ ਨੈਕਸਟ ਆ ਜਾਊਗਾ, write down the meaning of any three words in Punjabi to English.